ब्राह्मणों का विवाह ब्राह्मणों में और क्षत्रियों का विवाह क्षत्रियों में, वैश्यों का विवाह वैश्यों में और शूद्रों का विवाह शूद्रों में। क्या सुअर से कभी शेर पैदा हो सकता है? फिर वैश्या है जिसका कोई नियम नहीं है, और तुम अच्छे घर की बहू बेटी हो, कल को तुम मां बनोगी। लड़की ब्राह्मण है और पिता शूद्र है। अब जो तुम्हारी औलाद होगी, संतान, तुम उसे क्या नाम दोगे? वो ब्राह्मण कहलाएगा कि शूद्र कहलाएगा? बताओ। ना वो पूरा ब्राह्मण हुआ, ना वो पूरा शूद्र हुआ, वह हो गया वर्ण संकरी। वर्ण संकरी का मतलब विचारों की संकीर्णता, छोटे विचार वाला, छोटी बुद्धि वाला। फिर आप उसको कितना समझाओ, वो नहीं समझेगा।
ਅ, ਸਰਦਾਰ ਭਰਪੂਰ ਸਿੰਘ ਜੀ, ਅ, ਜੈ ਭੀਮ, ਜੈ ਭਾਰਤ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀਆਂ ਜਿਹੜੀਆਂ ਵੀਡੀਓ ਨੇ ਸਮਾਜ ਨੂੰ ਜਗਾਉਣ ਵਾਸਤੇ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪਹੁੰਚਾਉਂਦੇ ਰਹਿੰਦੇ ਹੋ, ਤੁਹਾਡਾ ਧੰਨਵਾਦ। ਮੈਂ ਇੱਕ ਅੱਜ ਵੀਡੀਓ ਦੇਖ ਰਿਹਾ ਸੀਗਾ, ਇੱਕ ਨਕਲੀ ਬ੍ਰਾਹਮਣ ਨੇ ਗੁਰੂ ਬਣਿਆ ਹੋਇਆ ਤੇ ਉਹ ਸ਼ੂਦਰਾਂ ਦੇ ਪ੍ਰਤੀ ਇੱਕ ਬੜੀ ਘਟੀਆ ਸ਼ਬਦਾਵਲੀ ਵਰਤ ਰਿਹਾ। ਮੈਂ ਤਾਂ ਖੈਰ ਉਹਦੇ ਤੇ ਨਹੀਂ ਵਰਤੂੰਗਾ ਕਿਉਂਕਿ ਉਹ ਬ੍ਰਾਹਮਣ ਅਸਲੀ ਨਹੀਂ ਹੈਗਾ, ਨਕਲੀ ਹੈ। ਅਸਲੀ ਬ੍ਰਾਹਮਣ ਕਦੇ ਜਾਤ ਪਾਤ ਤੇ ਕਿਸੇ ਤੇ ਟਿੱਪਣੀ ਨਹੀਂ ਕਰਦੇ। ਦੂਸਰਾ, ਮੈਂ ਨਕਲੀ ਬ੍ਰਾਹਮਣ ਜੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੈਂ ਇੱਕ ਚਮਾਰ ਦਾ ਪੁੱਤ ਹਾਂ। ਚਮਾਰ ਦਾ ਪੁੱਤ ਹੋਣ ਦੇ ਨਾਤੇ ਤੁਸੀਂ ਕਹਿੰਦੇ ਹੋ ਵੀ ਸ਼ੂਦਰਾਂ ਦੇ ਵਿੱਚ ਘੱਟ ਬੁੱਧੀ ਹੁੰਦੀ ਹੈ, ਘੱਟ ਗਿਆਨ ਹੁੰਦਾ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸਦਾ ਵਾਂ ਕਿ ਅੱਜ ਜਿਹੜੀ ਸ਼ੂਦਰ ਕੌਮ ਆ, ਇਹ ਚਮਾਰ ਤੇ ਮਜ਼੍ਹਬੀ, ਉਹ ਸਭ ਤੋਂ ਵੱਧ ਪੜ੍ਹੇ ਲਿਖੇ ਨੇ, ਸਭ ਤੋਂ ਵੱਧ ਇੰਟੈਲੀਜੈਂਟ ਨੇ। ਮੈਂ ਇੱਕ ਚਮਾਰ ਆ, ਮੇਰੇ ਨਾਲ ਤੁਸੀਂ ਕਦੇ ਵੀ ਕਿਸੇ ਵਿਸ਼ੇ ਤੇ ਡਿਬੇਟ ਕਰਕੇ ਦੇਖ ਲਿਓ। ਤੁਹਾਡੇ ਪ੍ਰਤੀ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਉਹ ਤਾਂ ਮੈਂ ਵਰਤਦਾ ਨਹੀਂ, ਕਿਉਂਕਿ ਮੈਂ ਤੁਹਾਡੇ ਨਾਲੋਂ ਇੱਕ ਬਹੁਤ ਵਧੀਆ ਚਮਾਰ ਹਾਂ। ਉਹ ਇਸ ਕਰਕੇ ਕਿ ਮੈਂ ਸਾਰੇ ਧਰਮਾਂ ਨੂੰ, ਸਾਰੀਆਂ ਜਾਤਾਂ ਨੂੰ ਮੰਨਦਾ। ਮੇਰਾ ਧਰਮ ਇੱਕੋ ਹੀ ਹੈ, ਇਨਸਾਨੀਅਤ ਵਾਲਾ। ਇਸ ਕਰਕੇ ਵਧੀਆ ਮੈਂ ਤੁਹਾਡੇ ਤੋਂ। ਤੁਸੀਂ ਲੋਕ ਸਮਾਜ ਦੇ ਵਿੱਚ ਵੰਡੀਆਂ ਪਾਉਂਦੇ ਹੋ। ਮੈਨੂੰ ਨਕਲੀ ਬ੍ਰਾਹਮਣ ਜੀ ਇੱਕ ਗੱਲ ਦੱਸਿਓ ਵੀ ਤੁਸੀਂ ਸ਼ੂਦਰਾਂ ਦੀ ਬੁੱਧੀ ਕਿਉਂ ਘੱਟ ਹੋ ਗਈ, ਤੁਹਾਡੀ ਕਿਵੇਂ ਵੱਧ ਹੋ ਗਈ? ਤੁਹਾਡਾ ਆਉਣ ਦਾ ਰਸਤਾ ਅਲੱਗ-ਅਲੱਗ ਸੀ। ਜਿਸ ਰਸਤੇ ਤੁਸੀਂ ਆਏ ਹੋ, ਉਹੀ ਰਸਤੇ ਅਸੀਂ ਆਏ ਹੋਏ ਹਾਂ। ਤੇ ਫਿਰ ਤੁਸੀਂ ਸਾਡੇ ਤੋਂ ਕਿੱਥੋਂ ਵਧੀਆ? ਮੇਰੇ ਬਰਾਬਰ ਕਦੇ ਖੜ ਕੇ ਦੇਖ ਲਿਓ। ਮੈਂ ਉੱਚੇ ਸ਼ਬਦ ਤਾਂ ਨਹੀਂ ਕਹਿੰਦਾ, ਕਿਉਂਕਿ ਜਿਹੜੇ ਅਸਲੀ ਬ੍ਰਾਹਮਣ ਨੇ ਮੈਂ ਉਹਨਾਂ ਦਾ ਦਿਲੋਂ ਸਤਿਕਾਰ ਕਰਦਾ। ਬ੍ਰਾਹਮਣਾਂ ਦੇ ਵਿੱਚ, ਖੱਤਰੀਆਂ ਦੇ ਵਿੱਚ, ਸਾਰਿਆਂ ਦੇ ਵਿੱਚ ਮੇਰਾ ਪਿਆਰ ਹੈ, ਕਦੇ ਪਤਾ ਕਰ ਲਿਓ ਆ ਕੇ।
ਦੂਸਰਾ, ਮੈਂ ਤਾਂ ਕਹਿੰਦਾ ਵੀ ਤੁਹਾਡੇ ਵਰਗੇ ਜਿਹੜੇ ਧਰਮੀ ਬਣੇ ਫਿਰਦੇ ਨੇ, ਤੁਹਾਡਾ ਸਮਾਜਿਕ ਬਾਈਕਾਟ ਕਰਕੇ ਤੁਹਾਡੇ ਤੋਂ ਲੋਕਾਂ ਨੂੰ ਦੂਰੀ ਬਣਾਉਣੀ ਚਾਹੀਦੀ ਆ। ਮੈਂ ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਤੇ ਇਸ ਨਕਲੀ ਪੰਡਤ ਨੂੰ ਵੀ ਬੇਨਤੀ ਕਰਦਾ ਕਿ ਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਜੀ, ਸੰਤ ਕਬੀਰ ਦਾਸ ਜੀ, ਸੰਤ ਫਰੀਦ ਜੀ, ਸੰਤ ਸੰਤ ਧੰਨਾ ਭਗਤ ਜੀ ਤੁਹਾਡੇ ਨਾਲੋਂ ਕਿੰਨੇ ਕੁ ਗਿਆਨਵਾਨ ਤੇ ਪੜ੍ਹੇ ਲਿਖੇ ਹੋਏ ਨੇ? ਉਹ ਕਿਹੜੇ ਬ੍ਰਾਹਮਣਾਂ ਚੋਂ ਸੀਗੇ? ਤੁਸੀਂ ਕਹਿੰਦੇ ਹੋ ਬੁੱਧੀ ਦੀ ਗੱਲ ਕਰਦੇ ਹੋ, ਬਾਬਾ ਸਾਹਿਬ ਡਾਕਟਰ ਅੰਬੇਦਕਰ ਇੱਕ ਸ਼ੂਦਰ ਪਰਿਵਾਰ 'ਚ ਪੈਦਾ ਹੋਏ ਨੇ, ਦੁਨੀਆ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਇਨਸਾਨ ਸੀ, ਬੱਤੀ ਡਿਗਰੀਆਂ ਉਹਨਾਂ ਕੋਲੇ, ਦੇਸ਼ ਦਾ ਸੰਵਿਧਾਨ ਲਿਖਿਆ। ਤੂੰ ਤਾਂ ਯਾਰ ਉਹਦੀ ਪੈਰ ਦੀ ਚੂਚੀ ਜੋਗਾ ਵੀ ਨਹੀਂ, ਤੂੰ ਸ਼ੂਦਰਾਂ ਨੂੰ ਕਹਿਣਾ ਜਿਹਨਾਂ ਨੂੰ ਬੁੱਧੀ ਘੱਟ ਆ। ਔਰ ਜਿਹੜੇ ਲੋਕ ਤੇਰੇ ਮਗਰ ਲੱਗਦੇ ਨੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਪਖੰਡੀਆਂ ਨੂੰ ਛੱਡ ਕੇ ਆਪਦੇ ਮਾਂ ਪਿਓ ਦੀ, ਪਰਿਵਾਰ ਦੀ ਸੇਵਾ ਕਰਿਆ ਕਰੋ। ਇਹਨਾਂ ਕੋਲੇ ਕੁਛ ਨਹੀਂ ਹੈਗਾ, ਇਹ ਤਾਂ ਸਮਾਜ ਦੇ ਵਿੱਚ ਈਰਖਾ ਫੈਲਾ ਰਹੇ ਨੇ। ਪੰਡਿਤ ਜੀ, ਸੋਚ ਸਮਝ ਕੇ ਗੱਲ ਕਰਿਆ ਕਰੋ। ਦੂਸਰਾ, ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਲੋਕਾਂ ਤੇ ਦੇਸ਼ ਧਰੋਹ ਦਾ ਪਰਚਾ ਕਰਕੇ ਐਸ ਸੀ ਐਸ ਟੀ ਲਾ ਕੇ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਿਉਂ ਨਹੀਂ ਕਰਦੇ? ਜਿਹੜੇ ਸਮਾਜ ਦੇ ਵਿੱਚ ਮਤਲਬ ਈਰਖਾ ਫੈਲਾ ਰਹੇ ਨੇ, ਦੇਸ਼ ਨੂੰ, ਦੇਸ਼ ਦੀ ਅਖੰਡਤਾ ਤੇ ਲਈ ਖਤਰਾ ਬਣੇ ਹੋਏ ਨੇ, ਇਹਨਾਂ ਤੇ ਇਸ ਆਪਣੇ ਟਾਡਾ ਲਾ ਕੇ ਇਹਨਾਂ ਨੂੰ ਅੰਦਰ ਜੇਲ੍ਹਾਂ ਦੇ ਵਿੱਚ ਬੰਦ ਕਰਨਾ ਚਾਹੀਦਾ। ਇਹ ਅੱਤਵਾਦੀ ਨਹੀਂ? ਔਰ ਮੈਂ ਐਸਸੀ ਸਮਾਜ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਪਖੰਡੀਆਂ ਦਾ ਖਹਿੜਾ ਛੱਡ ਕੇ ਆਪਣੇ ਰਹਿਬਰਾਂ ਨੂੰ ਮੱਥਾ ਟੇਕ ਲਿਆ ਕਰੋ, ਤੁਹਾਡੀਆਂ ਸਭ ਦੁਆਵਾਂ ਪੂਰੀਆਂ ਹੋਣਗੀਆਂ। ਪੜ੍ਹਾਈ ਵੱਲ ਧਿਆਨ ਦਿਓ, ਸਿੱਖਿਅਤ ਹੋਵੋ। ਇਹਨਾਂ ਦੇ ਮੱਥੇ ਟੇਕਣ ਨਾਲ ਤੁਹਾਨੂੰ ਕੁਝ ਨਹੀਂ ਮਿਲਣਾ। ਮਿਲਣਾ ਮਿਹਨਤ ਨਾਲ। ਬਾਬਾ ਸਾਹਿਬ ਦੀ ਫੋਟੋ ਲਾ ਕੇ ਘਰਾਂ 'ਚ ਉਹਨਾਂ ਦੇ ਪੂਰਨਿਆਂ ਤੇ ਚੱਲੋ, ਤੁਹਾਡੀਆਂ ਸਭ ਮੰਗਾਂ ਪੂਰੀਆਂ ਹੋਣਗੀਆਂ। ਇਸ ਕਰਕੇ ਮੇਰੀ ਬੇਨਤੀ ਹੈ, ਔਰ ਪੰਡਿਤ ਜੀ ਤੁਹਾਨੂੰ ਮੇਰੀ ਬੇਨਤੀ ਹੈ ਕਿ ਕਦੇ ਵੀ ਮਾੜੇ ਤੋਂ ਮਾੜੇ ਚਮਾਰ ਨਾਲ ਡਿਬੇਟ ਆ ਕੇ ਕਰਕੇ ਦੇਖ ਲਿਓ, ਜੇ ਤੇਰੇ ਤੋਂ ਬੁੱਧੀਮਾਨ ਨਾ ਹੋਇਆ ਤਾਂ ਮੈਂ ਨੀਵੇਂ ਤੋਂ ਬੈਠ ਜਾਊਂਗਾ। ਅੱਜ ਸ਼ੂਦਰ ਉਹ ਕੌਮ ਆ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਲਈ ਵੀ, ਧਰਮ ਲਈ ਵੀ। ਤੇਰੀ ਕੁਰਬਾਨੀ ਕੀ ਆ?
ਤੂੰ ਤਾਂ ਖਾ ਕੇ ਮੁਫਤ ਦੀਆਂ ਰੋਟੀਆਂ ਲੋਕਾਂ ਦੇ ਸਿਰੋਂ ਤੇ ਬਣ ਗਿਆ ਬਾਬਾ, ਉਹ ਵੀ ਨਕਲੀ। ਇਸ ਕਰਕੇ ਆਪਦੀ ਜ਼ਬਾਨ ਨੂੰ ਕੰਟਰੋਲ 'ਚ ਰੱਖਿਆ ਕਰ। ਅਹ ਸ਼ਬਦ ਤੇਰੇ ਵਰਗੇ ਅਸੀਂ ਵੀ ਬੋਲ ਸਕਦੇ ਹਾਂ, ਪਰ ਨਹੀਂ ਬੋਲਣੇ। ਅਸੀਂ ਇਨਸਾਨ ਹੈ, ਇਨਸਾਨੀਅਤ ਨੂੰ ਪਿਆਰ ਕਰਦੇ ਹਾਂ, ਕਿਉਂਕਿ ਤੇਰੇ ਇੱਕ ਨਕਲੀ ਬਾਹਮਣ ਨਾਲ ਲੱਗ ਕੇ ਅਸੀਂ ਸਾਰੇ ਪੰਡਤ ਨੇ ਜਿਹੜੇ, ਉਹਨਾਂ ਦਾ ਵਿਰੋਧ ਨਹੀਂ ਕਰ ਸਕਦੇ, ਕਿਉਂਕਿ ਸਾਰੇ ਤੇਰੇ ਵਰਗੇ ਨਹੀਂ ਹੈਗੇ। ਜੇ ਤੇਰੇ ਵਰਗੇ ਦੋ ਚਾਰ ਘਟੀਆ ਨੇ ਤਾਂ ਉਹੀ ਸਮਾਜ ਨੂੰ ਵੰਡ ਰਹੇ ਨੇ। ਬਾਕੀ ਅਸੀਂ ਜਿੰਨਾ ਹਿੰਦੂ ਸਮਾਜ ਹੈ, ਸਾਡਾ ਹਿੰਦੂ ਸਮਾਜ ਦੇ ਨਾਲ ਬਹੁਤ ਪਿਆਰ ਹੈ, ਦਿਲੋਂ ਪਿਆਰ ਹੈ, ਤੇ ਅਸੀਂ ਤੇਰੇ ਵਰਗੇ ਮਲੰਗਾਂ ਦੇ ਮਗਰ ਲੱਗ ਕੇ ਉਹਨਾਂ ਨਾਲ ਭਾਈਚਾਰਾ ਨਹੀਂ ਖਰਾਬ ਕਰਦੇ। ਆਪਣੇ ਆਪ ਤੇ ਕੰਟਰੋਲ ਕਰੋ। ਜੈ ਭੀਮ, ਜੈ ਭਾਰਤ।